ਇਹ ਬਹੁਤ ਵਾਕੀ ਬਹੁਤ ਦੁਖਦਾਈ ਘਟਨਾ ਹੈ ਪ੍ਰਵੀਨ ਗੋਗੀ ਜੀ ਤੇ ਨੀਹਾ ਮਿੱਤਲ ਜੀ ਜਿਹੜੇ ਕਿ ਐਕਸੀਡੈਂਟ ਦੇ ਵਿੱਚ ਜਿਨ੍ਹਾਂ ਦੀ ਜਾਨ ਚਲੀ ਗਈ ਹੈ ਬਹੁਤ ਵਧੀਆ ਪਰਿਵਾਰ ਸੀ ਤੁਸੀਂ ਅਕਸਰ ਇਹਨਾਂ ਨੂੰ ਦੇਖਿਆ ਹੋਣਾ ਸ਼ਮਸ਼ਾਨ ਘਾਟ ਦੇ ਵਿੱਚ ਗੋਗੀ ਜੀ ਦੀ ਸੇਵਾ ਕਰਦੇ ਤੇ ਮੰਦਰਾ ਦੇ ਵਿੱਚ ਸੇਵਾ ਕਰਦੇ ਜਿੱਥੇ ਵੀ ਕੋਈ ਲੋੜਵੰਦਾਂ ਨੂੰ ਲੋੜ ਹੁੰਦੀ ਤੇ ਮੂਰੇ ਹੋ ਕੇ ਸੇਵਾ ਕਰਦੇ ਸੀ ਸੋ ਬੜਾ ਘਾਟਾ ਪਿਆ ਮਹੱਲੇ ਦੇ ਵਿੱਚ ਵੀ ਇਹਨਾਂ ਦਾ ਬਹੁਤ ਵਧੀਆ ਲੋਕਾਂ ਦੀ ਸੇਵਾ ਦੇ ਪ੍ਰਤੀ ਆਧਾਰ ਸੀਗਾ ਤੇ ਇਹਨਾਂ ਦੇ ਜਿਹੜੇ ਬੇਟੇ ਨੇ ਉਹ ਵੀ ਬਹੁਤ ਵਧੀਆ ਹੋਣ ਹਾਰ ਨੇ ਕਿਉਂਕਿ ਬੜੇ ਚਿਰ ਤੋਂ ਸਾਡੇ ਜਥੇਬੰਦੀ ਨਾਲ ਜੁੜੇ ਹੋਏ ਸੀ ਉਹ ਬੜੀ ਸੇਵਾ ਕਰੀਆ ਉਹਨਾਂ ਨੇ ਸ ਤੇ ਬਾਕੀ ਬਹੁਤ ਵੱਡਾ ਸਾਡੇ ਮਹੱਲੇ ਨੂੰ ਕੀ ਸਾਰੇ ਨਾਬੇ ਸ਼ਹਿਰ ਨੂੰ ਬਹੁਤ ਵੱਡਾ ਘਾਟਾ ਪੈਣਾ ਪਤਾ ਲੱਗਿਆ ਕਿੱਥੋਂ ਜਾ ਰਹੇ ਸੀ ਇਹ ਮੇਰੇ ਖਿਆਲ ਚ ਕੋਈ 파ਟ ਵਿਆ ਵਗੈਰਾ ਤੋਂ ਆ ਰਹੇ ਸੀਗੇ ਪਟਿਆਲੇ ਤੋਂ ਤੇ ਇੱਕ ਆਡੀ ਕਾਰ ਸੀ ਜਿਹੜੀ ਕਿ ਆਪਸ ਚ ਟਕਰਾ ਗਏ ਨੇ ਇਹ ਇਹਨਾਂ ਦੀ ਉੱਥੇ ਮੌਤ ਹੋ ਗਈ ਇਹ ਦੂਜੀ ਆਡੀ ਕਾਰ ਵਾਲੇ ਦੀ ਹਾਂ ਉਹਨਾਂ ਦੀ ਵੀ ਹੋਣਾ ਉਹਨਾਂ ਦੀ ਵੀ ਡੈਥ ਹੋ ਗਈ ਚਾਂਕ ਕਿਹਾ ਅੱਛਾ ਇਹ ਨੂੰ ਹੋ ਜਾਂਦਾ ਜਿਵੇਂ ਗੱਡੀ ਚ ਗੱਡੀ ਵੱਜੀਏ ਉਹ ਦਰੱਖਤਾਂ ਚ ਵੱਜ ਗਈਆਂ ਗੱਡੀਆਂ ਦੋਏ ਉਹ ਮੌਕੇ ਤੇ ਵੱਡੀ ਕਾਰ ਆ ਟਾਇਰ ਕਰ ਰਿਆ ਅੱਛਾ ਥੋੜੀ ਕਾਰਾਂ ਨੇ ਟਾਇਰ ਕਰੀ ਹੈ ਗੱਡੀਆਂ ਤੇ ਗੱਡੀਆਂ ਵੱਜ ਕੇ ਜਿਵੇਂ ਉੱਤੇ ਉਹਨਾਂ ਤੇ ਇਹ ਉਹਨਾਂ ਤੇ ਮੌਕੇ ਤੇ ਕਿਹੜੀ ਕਿਹੜੀ ਡੈਕਟ ਹੋਈ ਮੌਕੇ ਤੇ ਜਿਹੜਾ ਉਹ ਦੂਜਾ ਸੀ ਉਹਦੀ ਅਰਜਿੰਦਰ ਆਏ ਆਪਣੇ ਹਸਪਤਾਲ ਚ ਹੋਈ ਹੈ ਜੀ ਸਿਵਲ ਹਸਪਤਲ ਚ ਜੀ ਦੂਜੇ ਦੀ ਉਥੇ ਹੋਈ ਹੈ ਜੀ ਤਲਬੀਏ ਚ ਹਾਂਜੀ ਬਾਜੀ ਇਹ ਟੋਟਲ ਮੌਤਾਂ ਹੋ ਗਈਆਂ ਤਿੰਨ ਹੋ ਗਈਆਂ ਜੀ ਇੱਕ ਕੌੜੀਕਰ ਵਾਲੇ ਦੀ ਜੀ ਇੱਕ ਉਹ ਪਤੀ ਪਤਨੀ ਤੇ ਇੱਕ ਦੀ ਤਲਬੀਏ ਚ ਹੋਈ ਹੈ ਡੈਥ ਇੱਕ ਦੀ ਹੋਈ ਹੈ ਹੋਰ ਕੀ ਹੋਰ ਪ੍ਰਕਾਰ ਕਾਰਵਾਈ ਕਰਨੀ ਕਾਰਵਾਈ ਸਾਰੀ ਆਉਣਗੀ ਅੰਚਾਰ ਸਾਹਿਬ ਬਾਣਦੀ ਕਰਵਿੰਗ ਕਰਾਂ